ਨਮਸਕਾਰ ਦੋਸਤੋ, ਮੈਂ ਅਨਿਲ ਨਰੂਲਾ ਜੀਰਾ ਬੁਲੇਟਿਨ ਤੋਂ। ਮੈਂ ਤੁਹਾਡੇ ਲਈ ਲਿਆਇਆ ਹਾਂ ਅੱਜ ਬੜਾ ਹੀ ਇੱਕ ਇੰਟਰਸਟਿੰਗ ਮੁੱਦਾ ਦੋਸਤੋ, ਜਿਹੜਾ ਕਿ ਸਮਾਜ ਦੇ ਨਾਲ ਜੁੜਿਆ ਤੇ ਦੇਸ਼ ਨਾਲ ਵੀ ਜੁੜਿਆ। ਦੋਸਤੋ, ਜਿਹੜਾ ਵਿਦੇਸ਼ਾਂ 'ਚ ਜਾਣ ਦਾ ਪੰਜਾਬੀ ਜਿਹੜੇ ਲੋਕ ਆ, ਉਹਨਾਂ ਵਿੱਚ ਇੰਨਾ ਕਰੇਜ਼ ਹੈ, ਇੰਨਾ ਮੋਹ ਹੈ ਕਿ ਉਹ ਰਿਸ਼ਤਿਆਂ ਨੂੰ ਵੀ ਅੱਜ ਕੱਲ੍ਹ ਤਾਰ-ਤਾਰ ਕਰ ਰਹੇ ਹਨ। ਦੋਸਤੋ, ਇਸ ਵੀਡੀਓ ਦੇ ਜ਼ਰੀਏ ਮੇਰਾ ਕੋਈ ਮੋਟੀਵੇਸ਼ਨ ਕਿਸੇ ਦੀ ਪਰਸਨਲ ਜ਼ਿੰਦਗੀ ਨੂੰ ਅਟੈਕ ਕਰਨਾ ਨਹੀਂ ਹੈ, ਜਦ ਕਿ ਇੱਕ ਸਮਾਜ ਅਤੇ ਦੇਸ਼ ਵਿੱਚ ਜੋ ਵਾਪਰਿਆ ਔਰ ਜਿਹੜਾ ਮਾਹੌਲ ਬਣਿਆ ਹੈ, ਮੈਂ ਉਹਨੂੰ ਜਿਹੜਾ ਹੈ ਹਾਈਲਾਈਟ ਕਰਨਾ ਚਾਹੁੰਦਾ। ਦੋਸਤੋ, ਜੇ ਅੱਜ ਕਿਸੇ ਨੂੰ ਪੰਜਾਬੀ ਨੂੰ ਆਪਾਂ ਕਹਿ ਦਈਏ ਕਿ ਤੈਨੂੰ USA Canada, ਯਾਨੀ ਕਿ ਤੈਨੂੰ ਅੱਜ USA Canada ਭੇਜ ਦਿੰਦੇ ਆ, ਤੇਰਾ ਵੀਜ਼ਾ ਲਗਵਾ ਦਿੰਦੇ ਆ, ਪਰ ਤੈਨੂੰ ਇੱਕ ਕੰਮ ਕਰਨਾ ਪਏਗਾ, ਤੂੰ ਆਪਣੇ ਬੱਚੇ ਦੇ ਪਤਨੀ ਹੈ, ਉਹਨੂੰ ਇੱਥੇ ਛੱਡ ਦੇਵੇ ਤੇ ਆਪਣਾ ਵਿਆਹ ਜਿਹੜਾ ਵਾ ਤੈਨੂੰ ਉੱਥੇ ਕਰਾਉਣਾ ਪਊਗਾ, ਤੇਰਾ ਵੀਜ਼ਾ ਉੱਥੇ ਲੱਗੂਗਾ, ਵਿਆਹ ਕਰਵਾ ਦਿੰਦੇ ਆ ਤੇਰਾ। ਤਾਂ ਬਹੁਤ ਸਾਰੇ 80% ਜਿਹੜੇ ਲੋਕ ਹੈ, ਸਾਰੇ ਨਹੀਂ, ਕੁਝ ਲੋਕ ਜਿਹੜੇ ਹੈਗੇ ਆ ਚੰਗੇ, ਜਿਹੜੇ ਹੈ ਪਰਿਵਾਰ ਪਾਲਦੇ ਨੇ, ਤਾਂ ਬਹੁਤ ਸਾਰੇ ਲੋਕ 80% ਨੌਜਵਾਨ ਜਿਹੜਾ ਹੈ ਉਹ ਤਿਆਰ ਹੋ ਜਾਊਗਾ। ਦੋਸਤੋ, ਇਸ ਦਾ ਕਾਰਨ ਹੈ ਸਾਡੇ ਪੰਜਾਬੀਆਂ ਦਾ ਕੈਨੇਡਾ ਅਮਰੀਕਾ ਜਾਣ ਦਾ ਮੋਹ। ਆਓ ਤੁਹਾਨੂੰ ਮੈਂ ਹੁਣ ਮਿਸਾਲ ਦਿੰਦਾ। ਦੋਸਤੋ, ਮੈਂ ਦੁਆਬਾ ਖੇਤਰ 'ਚ ਹੀ ਰਹਿੰਦਾ, ਜਲੰਧਰ 'ਚ, ਤੇ ਜਲੰਧਰ ਦਾ ਮੈਂ ਹੁਣ ਭੇਤੀ ਹੋ ਚੁੱਕਿਆ। ਮੈਂ ਤੁਹਾਨੂੰ ਥੋੜ੍ਹੀ ਜਿਹੀ ਇੱਕ ਮਿਸਾਲ ਦਿੰਦਾ ਤੇ ਜਲੰਧਰ 'ਚ ਬਹੁਤ ਕੁਛ ਇੱਥੇ ਵਾਪਰਦਾ, ਕਿਵੇਂ ਵਾਪਰਦਾ, ਯਾਨੀ ਕਿ ਜਲੰਧਰ ਦਾ ਮਾਹੌਲ ਕੀ ਹੈ ਕਿ ਜਿਹੜੇ ਘਰ ਵਾਲੇ ਨੇ ਉਹ ਘਰ ਵਾਲੀਆਂ ਤੋਂ ਦੂਰ ਰਹਿ ਰਹੇ ਵਿਦੇਸ਼ਾਂ 'ਚ, ਤੇ ਘਰ ਵਾਲੀਆਂ ਰਹਿ ਗਈਆਂ ਇੱਥੇ, ਕਿਉਂਕਿ ਪਤੀ ਜਿਹੜਾ ਹੈ ਉਹ ਵੀਜ਼ਾ ਲਗਵਾਈ ਬੈਠਾ ਵਿਦੇਸ਼ ਦਾ, ਉੱਥੇ ਜਾ ਕੇ ਉਸਨੇ ਦੂਜੀ ਸ਼ਾਦੀ ਕਰਾ ਲਈ, ਵਿਆਹ ਕਰਵਾਇਆ ਗੋਰੀ ਮੇਮ ਨਾਲ, ਤੇ ਜਿਹੜੀ ਪਤਨੀ ਹੈ ਇੰਡੀਅਨ ਉਹ ਇੱਥੇ ਰਹਿ ਰਹੀ ਹੈ। ਤੇ ਪਰ ਉਹ ਪੰਜਾਬੀ ਜਿਹੜਾ ਹੈ ਪਤਨੀ ਨੂੰ ਇੱਥੇ ਪੈਸੇ ਭੇਜਦਾ, ਖਰਚਾ ਭੇਜੀ ਜਾਂਦਾ। ਇਸ ਤਰ੍ਹਾਂ ਦੀ ਮੈਂ ਤੁਹਾਨੂੰ ਇੱਕ ਹੋਰ ਮਿਸਾਲ ਦੱਸਦਾ ਦੋਸਤੋ। ਮੈਂ ਨਾ ਦਿੱਲੀ ਤੋਂ ਵਾਪਸ ਆ ਰਿਹਾ ਸੀ ਤਾਂ ਇੱਕ 26 ਸਾਲ ਦੀ ਕੁੜੀ ਜਿਹੜੀ ਹੈ ਮੇਰੇ ਟ੍ਰੇਨ ਤੇ ਨਾਲ ਚੜ੍ਹੀ, ਤਾਂ ਉਸਨੇ ਪੁੱਛਿਆ ਵੀ ਜਿਹੜਾ ਹੈ ਟ੍ਰੇਨ ਜਿਹੜੀ ਹੈ ਕਿੱਥੇ ਜਾਣੀ? ਤਾਂ ਮੈਂ ਉਹਨੂੰ ਜਾਣਕਾਰੀ ਮੈਨੂੰ ਦਿੱਤੀ, ਕਹਿੰਦੀ ਮੈਂ ਬਹੁਤ ਅੱਜ ਦੁਖੀ ਹਾਂ, ਮੇਰਾ ਘਰ ਵਾਲਾ ਜਿਹੜਾ ਏਅਰਪੋਰਟ ਤੇ ਆਪਣੀ ਗੋਰੀ ਮੇਮ ਨੂੰ ਲੈ ਕੇ ਆ ਰਿਹਾ ਸੀ ਇੰਡੀਆ 'ਚ, ਇੱਥੇ ਆ ਕੇ ਉਹਨੇ ਘੁੰਮਣ ਆਉਣਾ ਸੀਗਾ ਤੇ ਮੈਂ ਸਿਰਫ ਦੇਖਣ ਗਈ ਸੀ, ਦਿਖਾਉਣ ਗਈ ਸੀ ਕਿ ਮੈਂ ਕਿਵੇਂ ਰਹਿ ਰਹੀ ਹਾਂ ਇੱਥੇ ਤੇ ਤੂੰ ਕਿਵੇਂ ਰਹਿ ਰਿਹਾ। ਤੇ ਇੱਥੇ ਮੇਰੇ ਆਉਣ ਤੋਂ ਪਹਿਲਾਂ ਦੋਸਤੋ ਉਸਨੇ ਦੱਸਿਆ ਕਿ ਉਹ ਪਹਿਲਾਂ ਹੀ ਰਾਜਸਥਾਨ ਦੇ ਪੁਸ਼ਕਰ ਏਰੀਏ ਦੇ ਵਿੱਚ ਚਲਾ ਗਿਆ ਤੇ ਉਹ ਹੁਣ ਵਾਪਸ ਆ ਗਈ। ਤਾਂ ਇਹ ਜਿਹੜੀ ਮਿਸਾਲਾਂ ਜਿਹੜੀਆਂ ਹੈ ਜਲੰਧਰ ਦੇ ਵਿੱਚ, ਕੋਈ ਛੋਟੀਆਂ-ਮੋਟੀਆਂ ਮਿਸਾਲਾਂ, ਇੱਥੇ ਬੜੀਆਂ ਬੜੀਆਂ ਖਤਰਨਾਕ ਮਿਸਾਲਾਂ ਜਿਹੜੀਆਂ ਤੁਹਾਨੂੰ ਮਿਲਣਗੀਆਂ। ਦੋਸਤੋ, ਬਹੁਤ ਸਾਰੀਆਂ ਜਿਹੜੀਆਂ ਇੱਥੇ ਇੰਡੀਅਨ ਪਤਨੀਆਂ ਰਹਿ ਰਹੀਆਂ, ਉੱਥੋਂ ਪੈਸਾ ਆਉਂਦਾ, ਉਹਨਾਂ ਨੂੰ ਸਮਝ ਨਹੀਂ ਆਉਣ ਪਾ ਰਹੀ। ਆਪਣੇ ਜਿਹੜੇ ਪੈਸੇ ਆਉਂਦੇ, ਡਾਲਰ ਆਉਂਦੇ, ਡਾਲਰ, ਚਮਕਦੇ ਡਾਲਰ, ਉਹ ਮੁੰਡਿਆਂ ਨੂੰ 2-2 ਲੱਖ ਰੁਪਏ ਦੇ ਮੋਟਰਸਾਈਕਲ ਲੈ ਕੇ ਦੇ ਦਿੰਦੀਆਂ। ਉਹ ਮੁੰਡਾ ਫਿਰ ਜੋ ਗਲੀਆਂ ਦੇ ਵਿੱਚ ਲੂ ਲੂ ਕਰਕੇ ਤੁਰਿਆ ਫਿਰਦਾ ਗਰਲਫਰੈਂਡਸ ਦੀ ਤਲਾਸ਼ 'ਚ, ਜੋ ਗਲੀਆਂ 'ਚ, ਮੁਹੱਲਿਆਂ ਦੇ ਵਿੱਚ, ਕੈਰੀਅਰ ਬਾਰੇ ਕੋਈ ਖਿਆਲ ਨਹੀਂ, ਬਣਨਾ ਕੀ ਹੈ। ਪਤਨੀਆਂ 5-5 ਸਾਲ, 10-10 ਸਾਲ, ਕੋਈ 20-20 ਸਾਲ ਤੋਂ ਇੱਥੇ ਉਡੀਕਦੀ ਆ। ਉਹ ਇਸੇ ਇੰਤਜ਼ਾਰ 'ਚ ਹੀ ਉਡੀਕੀ ਜਾਂਦੀ ਹੈ ਕਿ ਇੱਕ ਦਿਨ ਆਊਗਾ ਮੇਰਾ ਘਰ ਵਾਲਾ, ਮੈਨੂੰ ਇੱਥੋਂ ਲੈ ਜਾਊਗਾ ਤੇ ਮੈਂ ਆਪਣਾ ਫੇਰ ਵਿਦੇਸ਼ ਸੈਟਲ ਹੋ ਜਾਊਂਗੀ। ਦੋਸਤੋ, ਮੈਨੂੰ ਤੁਸੀਂ ਦੱਸੋ, ਇੱਕ ਜਨਰਲ ਜਿਹੀ ਗੱਲ ਹੈ, ਇੱਕ ਆਦਮੀ ਜਿਹੜਾ ਵਿਦੇਸ਼ 'ਚ ਰਹਿ ਰਿਹਾ ਹੋਵੇ, ਚਾਹੇ USA ਚਾਹੇ ਕੈਨੇਡਾ, ਗੋਰੀ ਮੇਮ ਨਾਲ ਵਿਆਹ ਕਰਾ ਕੇ ਉੱਥੋਂ ਦਾ ਉਹਨੇ ਵੀਜ਼ਾ ਲਿਆ ਹੋਵੇ, ਉਹ ਵੀ ਉਹਦੇ ਸਿਰ ਤੇ ਤੁਰ ਰਿਹਾ ਹੋਵੇ ਗੋਰੀ ਮੇਮ ਦੇ, ਉਹ ਉਹਨੂੰ ਕਿਵੇਂ ਛੱਡ ਕੇ ਆਪਣੀ ਜਿਹੜੀ ਇੰਡੀਅਨ ਪਤਨੀ ਜਿਹੜੀ ਹੈ ਉਹ ਉੱਥੇ ਲੈ ਕੇ USA ਦੇ ਵਿੱਚ ਲੈ ਜਾਊਗਾ? ਇਸ ਤਰ੍ਹਾਂ ਦੀ ਮੈਂ ਇੱਕ ਦੋਸਤੋ ਤੁਹਾਨੂੰ ਇੱਕ ਜੀਰੇ 'ਚ ਵੀ ਮਿਸਾਲ ਦਿੰਦਾ। ਇਹ ਨਹੀਂ ਆ ਕਿ ਮਾਲਵਾ ਏਰੀਆ ਵੀ ਜਿਹੜਾ ਵਾਂਝਿਆ, ਮਾਲਵਾ 'ਚ ਵੀ ਇਹੀ ਕੁਝ ਵਾਪਰਿਆ। ਇੱਕ ਨੌਜਵਾਨ ਆਪਣੀ ਪਤਨੀ ਤੇ ਬੱਚੇ ਸੀ ਉਹਦੇ ਛੋਟੇ ਛੋਟੇ, ਉਹਨਾਂ ਨੂੰ ਛੱਡ ਕੇ ਉਹਦਾ ਵੀਜ਼ਾ ਲੱਗਾ, ਉਹ ਚਲਾ ਗਿਆ ਕੈਨੇਡਾ ਚਲਾ ਗਿਆ। ਉਸ ਤੋਂ ਬਾਅਦ ਉਹਦਾ ਜਿਹੜਾ ਪਤਨੀ ਦਾ ਜਿਹੜਾ ਫਾਦਰ ਹੈ, ਉਹ ਆਇਆ, ਉਸਨੇ ਉਹਦੇ ਪੇਰੈਂਟਸ ਦੀਆਂ ਮਿੰਨਤਾਂ ਕੀਤੀਆਂ, ਤਰਲੇ ਕੀਤੇ ਕਿ ਮੇਰੀ ਕੁੜੀ ਦੇ ਬਾਰੇ ਵੀ ਤਾਂ ਸੋਚੋ, ਉਹ ਤਾਂ ਚੱਲਾ ਹੈ, ਪਰ ਮੇਰੀ ਕੁੜੀ ਦਾ ਕੀ ਬਣੂ ਹੁਣ? ਤਾਂ ਉਹਨੇ ਜਿਹੜੀਆਂ ਅੱਡੀਆਂ ਰਗੜੀਆਂ, ਪਰ ਉਹਨਾਂ ਨੇ ਕੋਈ ਵੀ ਉਹਦੀ ਜਿਹੜੀ ਹੈ ਗੱਲ ਨਹੀਂ ਸੁਣੀ। ਚਲੋ, ਦੁਆਵਾਂ ਤੇ ਬਦਦੁਆਵਾਂ ਇੱਥੇ ਹੀ ਰਹਿ ਜਾਂਦੀਆਂ ਨੇ। ਉਸ ਤੋਂ ਬਾਅਦ ਦੋਸਤੋ, 5 ਸਾਲ ਬਾਅਦ ਉਹ ਨੌਜਵਾਨ ਜਿਹੜਾ ਹੈ ਫੇਰ ਇੰਡੀਆ ਦੀ ਧਰਤੀ ਤੇ, ਪੰਜਾਬ ਦੀ ਧਰਤੀ ਤੇ ਤੇ ਜੀਰੇ ਦੀ ਧਰਤੀ ਤੇ ਕਦਮ ਰੱਖਦਾ ਹੈ ਤੇ ਇੱਥੇ ਆਪਣੇ ਉਹੀ ਵਾਪਸ ਆ ਜਾਂਦਾ ਹੈ। ਉੱਥੇ ਆ ਕੇ ਹੁਣ ਉਸ ਤੋਂ ਪਤਨੀ ਉਸ ਨੂੰ ਨਹੀਂ ਮਿਲੀ, ਉਸ ਦੇ ਬੱਚੇ ਨਹੀਂ ਮਿਲੇ, ਕਿਉਂਕਿ ਉਹ ਕਿਤੇ ਹੋਰ ਜਿਹੜਾ ਹੈ ਵਿਆਹ ਹੋ ਜਾਂਦਾ ਉਹਦਾ ਤੇ ਜਿਹੜਾ ਫਾਦਰ ਹੈ ਹੋਰ ਘਰ ਬਿਠਾ ਦਿੰਦਾ। ਤੇ ਹੁਣ ਅੱਜ ਵੀ ਉਹ ਜਿਹੜਾ ਹੈ ਸੋਚ ਰਿਹਾ ਕਿ ਮੈਂ ਜ਼ਿੰਦਗੀ ਦੇ ਵਿੱਚ ਕਿੱਡੀ ਵੱਡੀ ਗਲਤੀ ਕੀਤੀ ਤੇ ਮੈਂ ਪਰਿਵਾਰ ਤੋਂ ਵਾਂਝਿਆ ਹੋ ਗਿਆ, ਅੱਜ ਮੇਰੇ ਕੋਲ ਭਾਵੇਂ ਪੈਸੇ ਨੇ। ਦੋਸਤੋ, ਵਿਦੇਸ਼ ਜਾਣ ਦੀ ਜਿਹੜੀ ਇਹ ਚਾਹਤ ਆ ਨਾ, ਇਹ ਸਾਡੇ ਪੰਜਾਬੀਆਂ ਦੇ ਵਿੱਚ ਨਾ ਘਰ ਘਰ ਕੀਤੀ ਹੋਈ ਆ ਤੇ ਇਹਦੇ ਨਾਲ ਸਮਾਜ ਦਾ ਸਾਰਾ ਤਾਣਾ ਬਾਣਾ ਉਲਝਿਆ ਪਿਆ। ਦੋਸਤੋ, ਜਿਹੜੇ ਮੁੰਡੇ ਆ ਹੁਣ ਵੱਡੇ ਹੋ ਗਏ ਆ ਤੇ ਪਿਓ ਆ ਬਾਪ ਉਹ ਵਿਦੇਸ਼ਾਂ 'ਚ ਰਹਿ ਰਿਹਾ, ਉੱਥੋਂ ਪੈਸੇ ਆ ਰਹੇ ਆ, ਮੋਟਰਸਾਈਕਲ ਤੇ ਕਿੱਕ ਮਾਰਨੀ, ਗਲੀਆਂ 'ਚ ਲੂ ਲੂ ਕਰਕੇ ਤੁਰੇ ਫਿਰਨਾ, ਹੁਣ ਕੈਰੀਅਰ ਵੀ ਤਾਂ ਬਣਾਉਣਾ। ਕੈਰੀਅਰ, ਪਿਓ ਦਾ ਸਾਇਆ ਹੋਵੇਗਾ, ਪਿਓ ਸੋਚੇਗਾ ਇਹਦਾ ਕੈਰੀਅਰ ਕਿਵੇਂ ਬਣਾਈਏ। ਮੁੰਡੇ ਦੀਆਂ ਖੁਆਇਸ਼ਾਂ ਠੀਕ ਆ, ਡਾਲਰਾਂ ਨਾਲ ਪੂਰੀਆਂ ਹੋ ਰਹੀਆਂ ਤੇ ਪਰ ਆਉਣ ਵਾਲੇ ਸਮੇਂ 'ਚ ਉਹ ਬਣੂਗਾ ਕੀ, ਉਹਦਾ ਕੈਰੀਅਰ ਕੀ ਬਣੇਗਾ? ਤਾਂ ਨਾਲ ਹੀ ਉਹ ਸਮਾਜ ਦਾ ਤਾਣਾ ਬਾਣਾ ਵੀ ਉਲਝਾਈ ਫਿਰਦਾ, ਪਟਾਕੇ ਪਾ ਕੇ, ਲੋਕਾਂ ਨੂੰ ਤੰਗ ਕਰਕੇ, ਦੁਖੀ ਕਰਕੇ। ਆ ਬਜ਼ੁਰਗ ਜਿਹੜੇ ਲੰਘਦੇ ਨੇ, ਉਹਨਾਂ ਨੂੰ ਪੁੱਛੋ, ਉਹ ਕਿੰਨੇ ਦੁਖੀ ਹੁੰਦੇ ਨੇ। ਉਹਨਾਂ ਦੇ ਸੈਂਸ ਹੀ ਨਹੀਂ, ਮਤਲਬ ਦੀ ਦੁਨੀਆ, ਸਵਾਰਥ ਦੀ ਦੁਨੀਆ। ਤਾਂ ਦੋਸਤੋ, ਹੁਣ ਤੁਸੀਂ ਮੈਨੂੰ ਇਸ ਸਵਾਲ ਦਾ ਜਵਾਬ ਦਿਓ ਕਿ ਜਿਹੜਾ ਪਤੀ ਅੱਜ ਵਿਦੇਸ਼ ਵਿੱਚ ਰਹਿ ਰਿਹਾ ਆਪਣੀ ਇੱਥੇ ਪਤਨੀ ਨੂੰ ਛੱਡ ਕੇ, ਉਹ ਪਤਨੀ ਆਸ ਲਗਾਏ ਬੈਠੀ ਆ ਕਿ ਉਹ ਉਸ ਨੂੰ ਉੱਥੇ ਲੈ ਕੇ ਜਾਵੇਗਾ। ਤੁਸੀਂ ਦੱਸੋ, ਉਹ ਉੱਥੇ ਜਾ ਸਕੇਗੀ? ਕਿਉਂਕਿ ਉਹ ਤਾਂ ਉੱਥੇ ਸ਼ਾਦੀ ਕਰਾਈ ਬੈਠਾ। ਉੱਥੇ ਜਿਹੜੀ ਗੋਰੀ ਮੇਮ ਹੈ, ਉਹਦੇ ਨਾਲ ਵਿਆਹ ਕਰਾਇਆ। ਉਹ ਗੋਰੀ ਮੇਮ ਹੈ, ਉਹਨੂੰ ਕਿਵੇਂ ਛੱਡ ਦੂ? ਜੇ ਉਹਨੂੰ ਛੱਡ ਦਿੱਤਾ, ਇਹਦਾ ਵੀਜ਼ਾ ਕੈਂਸਲ ਹੋ ਜਾਣਾ। ਉਹ ਨਾਲੇ ਦੂਸਰੀ ਨੂੰ ਕਿਵੇਂ ਲੈ ਕੇ ਇੱਥੇ ਆਵੇਗਾ? ਤਾਂ ਦੋਸਤੋ, ਇਕੱਲਾ ਬਾਪ ਹੋਣਾ ਦਾ ਇਹ ਨਹੀਂ ਹੁੰਦਾ ਕਿ ਬਾਪ ਬਣ ਕੇ ਤੇ ਪੈਸੇ ਦੀ ਅੰਨ੍ਹੀ ਦੌੜ ਦੇ ਤੁਰ ਪਏ। ਬਾਪ ਦੇ ਨਾਲ ਤੁਹਾਡੀ ਬੱਚਿਆਂ ਪ੍ਰਤੀ ਵੀ ਜ਼ਿੰਮੇਵਾਰੀ ਬਣਦੀ ਆ, ਉਹਨਾਂ ਨੂੰ ਵੀ ਕੁਝ ਬਣਾਉਣਾ। ਇਕੱਲਾ ਇਹ ਨਹੀਂ ਹੈਗਾ ਕਿ ਤੁਸੀਂ ਡਾਲਰ ਭੇਜ ਦਿੱਤੇ ਤੇ ਠੀਕ ਆ, ਇਹਨਾਂ ਦੀ ਜ਼ਿੰਦਗੀ ਆਪੇ ਬਣ ਜੂ। ਨਾ ਤਾਂ ਇਹ ਜ਼ਿੰਦਗੀ ਬਣਨੀ, ਨਾ ਪਰਿਵਾਰ ਬਣਨਾ, ਨਾ ਸਮਾਜ ਬਣਨਾ, ਨਾ ਦੇਸ਼ ਬਣਨਾ। ਤੇ ਤਾਂ ਇਸ ਕਰਕੇ ਸਮਾਜ ਦਾ ਤਾਣਾ ਬਾਣਾ ਜਿਹੜਾ ਇਹ ਸਿਸਟਮ ਨੇ ਉਲਝਾ ਕੇ ਰੱਖਤਾ। ਮੈਂ ਨਹੀਂ ਕਹਿੰਦਾ ਕੈਨੇਡਾ ਨਾ ਜਾਓ, ਕੈਨੇਡਾ ਜਾਓ, ਪਰ ਆਪਦੇ ਪਰਿਵਾਰ ਨੂੰ ਇੱਥੇ ਛੱਡ ਕੇ ਨਾ ਜਾਓ। ਇਸ ਤਰ੍ਹਾਂ ਦਾ ਬੇਵਫਾਈ ਹੋ ਗਈ, ਧੋਖੇਬਾਜ਼ੀ ਹੋ ਗਈ, ਗੱਦਾਰੀ ਹੋ ਗਈ। ਤੇ ਮਾਪਿਆਂ ਨੂੰ ਵੀ ਚਾਹੀਦਾ ਕੁੜੀ ਦੇ, ਉਹ ਸੋਚ ਸਮਝ ਕੇ ਵਿਆਹ ਕਰਨ। ਇਕੱਲਾ ਉਹ ਇਸੇ ਆਸ 'ਚ ਨਾ ਰਹਿਣ ਕਿ ਆਪਣਾ ਉਹ ਚਲੇ ਜਾਏਗਾ ਤੇ ਆ ਕੇ ਡਾਲਰ ਮਿਲ ਜਾਣਗੇ। ਪੈਸਿਆਂ ਦੇ ਲਾਲਚ ਨਾਲ ਕੁੜੀ ਦੀ ਜ਼ਿੰਦਗੀ ਬਰਬਾਦ ਨਹੀਂ ਕਰਨੀ ਚਾਹੀਦੀ। ਵਿਆਹ ਉਹੀ ਹੁੰਦਾ ਜਿਹੜਾ ਪਤੀ ਪਤਨੀ ਆਪਸ ਦੇ ਵਿੱਚ ਇਕੱਠੇ ਰਹਿੰਦੇ ਆ, ਆਪਸ ਵਿੱਚ ਸਹਿਯੋਗੀ ਬਣਦੇ ਆ, ਚਾਹੇ ਗਰੀਬੀ ਦੀ ਜ਼ਿੰਦਗੀ ਜੀ ਰਹੇ ਆ। ਧੰਨਵਾਦ ਸਹਿਤ, ਅਨਿਲ ਨਰੂਲਾ।